ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli. ਜਿਹੜੇ ਵੀਰ ਭਰਾ ਆਪਣੇ ਚੈਨਲ ਨਾਲ ਨਵੇਂ ਜੁੜੇ ਆ ਤੇ ਆਪਣਾ ਚੈਨਲ ਨਹੀਂ ਕਰਿਆ ਫੋਲੋ, ਤੇ ਆਪਣਾ ਬਾਈ ਚੈਨਲ ਫੋਲੋ ਕਰ ਲਓ ਤੇ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਬਾਈ। ਤੇ ਅੱਜ ਦੀ ਵੀਡੀਓ 'ਚ ਆਪਾਂ 7 ਮਸ਼ੀਨਰੀਆਂ ਵਿਕਾਊ ਲੈ ਕੇ ਆਏ ਆ ਬਾਈ, 4 ਟਰੈਕਟਰ ਵਿਕਾਊ ਆ, ਇੱਕ ਟਰੈਕਟਰ ਵਾਲੀ ਕੰਬਾਈਨ ਤੇ 2 ਸੈੱਟ ਤਵੀਆਂ ਦੇ 18 ਦੇ। 7 ਮਸ਼ੀਨਰੀਆਂ ਵਿਕਾਊ ਲੈ ਕੇ ਆਏ ਤੇ ਕਿਸੇ ਭਰਾ ਨੇ ਕੋਈ ਵੀ ਮਸ਼ੀਨਰੀ ਵੇਚਣੀ ਹੁੰਦੀ ਆ, ਉਹਦੀ ਵੀਡੀਓ ਆਪਾਂ ਫ੍ਰੀ ਪਾਉਣੇ ਆ ਬਾਈ ਆ Buta Kotli channel ਤੇ। ਉੱਪਰ ਨੰਬਰ ਮੇਰਾ ਲੱਗਿਆ ਤੇ ਥੱਲੇ ਬਾਈ ਟਰੈਕਟਰ ਦਾ ਨੰਬਰ ਆ। ਉੱਪਰਲੇ ਨੰਬਰ ਤੇ ਆਪਦਾ ਐਡਰੈਸ ਭੇਜ ਦਿਆ ਕਰੋ ਸਾਰਾ, ਜਿਹੜੀ ਤੁਹਾਡੀ ਮਸ਼ੀਨਰੀ ਆ ਉਹਦੀ ਵੀਡੀਓ ਬਣਾ ਕੇ ਦੇ ਦਿਆ ਕਰੋ ਮਿੰਟ ਡੇਢ ਮਿੰਟ ਦੀ, ਤੇ ਜਾਂ ਆਪਦੀਆਂ ਫੋਟੋਆਂ ਭੇਜ ਦਿਆ ਕਰੋ ਤੇ ਸਾਰਾ ਕੁਝ ਲਿਖ ਦਿਆ ਕਰੋ ਵੀ ਕਿੰਨੇ ਮਾਡਲ ਆ, ਕਿੰਨੇ ਪੈਸੇ ਲਿਖਣੇ ਆ। ਕਈ ਭਰਾ ਅੱਧਾ ਹੀ ਲਿਖਦੇ ਆ। ਤੇ ਕਿਸੇ ਭਰਾ ਨੇ ਵੀਡੀਓ ਪਾਉਣੀ ਹੋਵੇ ਤੇ ਵੀਡੀਓ ਆਪਾਂ ਫ੍ਰੀ ਪਾਉਣੇ ਆ Buta Kotli channel ਤੇ। ਤੇ ਸਾਰੇ ਭਰਾ ਦੇਖ ਲਓ ਵੀ ਕਿਸੇ ਭਰਾ ਨੇ ਵੀ ਟਰੈਕਟਰ ਲੈਣਾ ਹੋਵੇ, ਸੋਨਾਲੀਕਾ ਪਹਿਲੇ ਨੰਬਰ ਤੇ ਟਰੈਕਟਰ ਸੋਨਾਲੀਕਾ, ਸੋਨਾਲੀਕਾ 35 ਦਾ, ਸੋਨਾਲੀਕਾ ਬਾਈ 35 ਦਾ ਟਰੈਕਟਰ ਆ ਤੇ 2014 ਮਾਡਲ ਆ, ਪੰਜਾਬ ਨੰਬਰ ਆ ਤੇ ਚਾਰੇ ਟਾਇਰ 90 ਪੈਸੇ ਆ ਬਾਈ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਪਿੰਡ ਬਾਈ ਦਾ ਲਥਾੜਾ, ਪਿੰਡ ਬਾਈ ਲਥਾੜਾ, ਜ਼ਿਲ੍ਹਾ ਜਲੰਧਰ ਤੇ ਫਿਲੌਰ ਦੇ ਕੋਲੇ ਪਿੰਡ ਆ ਲਥਾੜਾ, ਉੱਥੇ ਬਾਈ ਦਾ ਟਰੈਕਟਰ ਖੜਾ ਬਾਈ ਦੇ ਘਰੇ ਬਾਈ। ਬਾਈ ਨੇ ਨਵਾਂ ਕਢਾਇਆ ਸੀ, ਕੋਈ ਬਾਈ ਵਪਾਰੀ ਨਹੀਂ ਬਾਈ, ਤੇ ਬਾਈ ਨੇ ਨਵਾਂ ਕਢਾਇਆ ਸੀ ਟਰੈਕਟਰ ਤੇ ਬਾਈ ਨੇ ਟਰੈਕਟਰ ਹੈਗਾ ਵੇਚਣਾ ਸੋਨਾਲੀਕਾ 35 ਦਾ। ਕਿਸੇ ਵੀਰ ਭਰਾ ਨੇ ਬਾਈ ਸੋਨਾਲੀਕਾ 35 ਦਾ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਸਾਰੇ ਪਾਸੋਂ ਚੈੱਕ ਕਰਕੇ ਮੇਰੇ ਘਰੋਂ ਲੈ ਜਾਓ ਬਾਈ, ਵਾਹ ਕੇ ਚੈੱਕ ਕਰ ਲਓ ਮੇਰਾ ਟਰੈਕਟਰ, ਪੂਰਾ ਵਧੀਆ ਟਰੈਕਟਰ, ਪੂਰੀ ਸੋਹਣੀ ਹਾਲਤ ਆ ਟਰੈਕਟਰ ਦੀ। ਤੇ 3,40,000 ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਟਰੈਕਟਰ ਦੇਊਂਗਾ ਬਾਈ ਸੋਨਾਲੀਕਾ 35 ਦਾ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਸਵਰਾਜ ਟਰੈਕਟਰ ਲੈਣਾ ਹੋਵੇ 735, ਸਾਰੇ ਭਰਾ ਦੇਖ ਲਓ ਬਾਈ, 1993 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਬਈ ਨਵੇਂ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਵੀ ਟਰੈਕਟਰ ਲੈਣਾ ਹੋਵੇ ਸਵਰਾਜ 735 ਤੇ ਪਿੰਡ ਬਾਈ ਦਾ ਸੰਧੂ ਖੁਰਦ, ਪਿੰਡ ਬਾਈ ਸੰਧੂ ਖੁਰਦ ਤੇ ਰਾਮਪੁਰਾ ਫੂਲ ਕੋਲੇ ਪਿੰਡ ਆ ਬਾਈ ਦਾ ਸੰਧੂ ਖੁਰਦ, ਪਿੰਡ ਸੰਧੂ ਖੁਰਦ 'ਚ ਵੀ ਟਰੈਕਟਰ ਖੜਾ 735 ਸਵਰਾਜ। ਕਿਸੇ ਭਰਾ ਨੇ ਬਈ ਲੈਣਾ ਹੋਵੇ ਤੇ ਬਾਈ ਕਹਿੰਦਾ 1,40,000 ਦੇ ਆਸੇ-ਪਾਸੇ ਮੈਂ ਟਰੈਕਟਰ ਦੇਊਂਗਾ ਬਾਈ। ਸਾਰੇ ਪਾਸੋਂ ਟਰੈਕਟਰ ਮੇਰਾ ਪੂਰਾ ਵਧੀਆ, ਚੈੱਕ ਕਰਕੇ ਮੇਰੇ ਘਰੋਂ ਬਈ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਬਈ ਸਵਰਾਜ ਟਰੈਕਟਰ ਲੈਣਾ ਹੋਵੇ 735 ਤੇ ਇਹ ਪਿੰਡ ਸੰਧੂ ਕਲਾਂ ਖੜਾ ਤੇ ਬਾਈ ਦਾ ਫੋਨ ਨੰਬਰ ਆ ਬਾਈ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ। ਬਾਈ ਜੀ ਕਿਸੇ ਵੀਰ ਭਰਾ ਨੇ ਲੈਣਾ ਹੋਵੇ ਸਵਰਾਜ 735 ਟਰੈਕਟਰ, ਸਾਰੇ ਭਰਾ ਦੇਖ ਲਓ ਬਾਈ, 1997 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਬਾਈ 50 ਕੁ ਪੈਸੇ ਆ ਟਰੈਕਟਰ ਦੇ। ਤੇ ਸਾਰੇ ਪਾਸੇ ਬਾਈ ਕਹਿੰਦਾ ਮੇਰਾ ਪੂਰਾ ਓਰੀਜਨਲ ਟਰੈਕਟਰ ਆ ਵੀ ਪੂਰਾ ਸਾਫ਼ ਆ। ਕਿਸੇ ਵੀਰ ਭਰਾ ਨੇ ਵੀ ਟਰੈਕਟਰ ਲੈਣਾ ਹੋਵੇ ਸਵਰਾਜ 735 ਤੇ ਏਰੀਆ ਧੂਰੀ, ਧੂਰੀ ਏਰੀਏ 'ਚ ਵੀ ਟਰੈਕਟਰ ਖੜਾ ਇਹ। ਤੇ ਬਾਈ ਕਹਿੰਦਾ 1,35,000 ਦੇ ਆਸੇ-ਪਾਸੇ ਮੈਂ ਟਰੈਕਟਰ ਦੇ ਦੂੰਗਾ ਬਾਈ ਸਵਰਾਜ। ਕਿਸੇ ਵੀਰ ਭਰਾ ਨੇ ਬਾਈ ਸਵਰਾਜ ਟਰੈਕਟਰ ਲੈਣਾ ਹੋਵੇ, ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਸਵਰਾਜ ਟਰੈਕਟਰ ਲੈ ਜਾਓ ਬਾਈ। ਕਿਸੇ ਭਰਾ ਨੇ ਬਾਈ ਸਵਰਾਜ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ। ਬਾਈ ਜੀ, ਕਿਸੇ ਵੀਰ ਭਰਾ ਨੇ ਟਰੈਕਟਰ ਮੈਸੀ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ। ਕਿਸੇ ਵੀ ਭਰਾ ਨੇ ਬਈ ਮੈਸੀ ਟਰੈਕਟਰ ਲੈਣਾ ਹੋਵੇ ਤੇ 245 ਟਰੈਕਟਰ ਆ ਬਈ ਮੈਸੀ ਇਹ 245, ਤੇ 2011 ਮਾਡਲ ਆ ਤੇ ਪੰਜਾਬ ਨੰਬਰ ਆ। ਤੇ ਚਾਰੇ ਟਾਇਰ ਬਈ ਟਰੈਕਟਰ ਦੇ 80-90 ਪੈਸੇ ਪਏ ਆ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਮੈਸੀ ਤੇ ਏਰੀਆ ਲੁਧਿਆਣਾ, ਲੁਧਿਆਣੇ ਏਰੀਏ 'ਚ ਬਈ ਟਰੈਕਟਰ ਖੜਾ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ 3,15,000 ਦੇ ਆਸੇ-ਪਾਸੇ ਮੈਂ ਟਰੈਕਟਰ ਬਈ ਦੇਊਂਗਾ। ਸਾਰੇ ਪਾਸੋਂ ਟਰੈਕਟਰ ਮੇਰਾ ਪੂਰਾ ਵਧੀਆ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਬਈ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ। ਬਾਈ ਜੀ, ਕਿਸੇ ਵੀਰ ਭਰਾ ਨੇ ਬਲਕਾਰ ਕੰਬਾਈਨ ਲੈਣੀ ਹੋਵੇ, ਸਾਰੇ ਭਰਾ ਦੇਖ ਲਓ ਬਾਈ। ਕਿਸੇ ਵੀ ਵੀਰ ਭਰਾ ਨੇ ਬਾਈ ਬਲਕਾਰ ਕੰਬਾਈਨ ਲੈਣੀ ਹੋਵੇ ਤੇ 2012 ਮਾਡਲ ਆ ਤੇ ਅੱਧੇ ਕੁ ਟਾਇਰ ਆ ਬਾਈ ਕੰਬਾਈਨ ਦੇ, ਸਾਰੇ ਭਰਾ ਦੇਖ ਲਓ ਬਾਈ। ਤੇ ਟਰੈਕਟਰ ਚੜਿਆ ਉੱਤੇ ਅਰਜਨ 605, ਅਰਜਨ ਚੜਿਆ ਵੀ ਉੱਤੇ ਟਰੈਕਟਰ 605 ਤੇ ਟਰੈਕਟਰ ਦਾ ਮਾਡਲ ਆ 2014। ਕਿਸੇ ਵੀਰ ਭਰਾ ਨੇ ਬਈ ਕੰਬਾਈਨ ਤੇ ਟਰੈਕਟਰ ਦੋਨੇ ਲੈਣੇ ਹੋਣ, ਦੋਨੇ ਲੈ ਲਓ, ਤੇ ਬਾਈ ਕਹਿੰਦਾ ਅੱਡੋ ਅੱਡੀ ਲੈਣੇ ਤੇ ਅੱਡੋ ਅੱਡੀ ਲੈ ਲਓ। ਕਿਸੇ ਵੀਰ ਭਰਾ ਨੇ ਬਈ ਲੈਣੇ ਹੋਣ ਕੰਬਾਈਨ ਤੇ ਟਰੈਕਟਰ ਬਈ, ਦੋਨਾਂ ਦੇ ਰੇਟ ਬਾਈ ਕਹਿੰਦੇ 9 ਲੱਖ ਰੁਪਏ ਦੇ ਆਸੇ-ਪਾਸੇ ਦੇਵਾਂਗੇ। ਸਾਰੇ ਪਾਸੋਂ ਕੰਬਾਈਨ ਬਈ ਚੈੱਕ ਕਰਕੇ ਸਾਡੇ ਘਰੋਂ ਲੈ ਜਾਓ। ਤੇ 54 ਇੰਚੀ ਕਟਰ ਆ, 54 ਇੰਚੀ ਕਟਰ ਆ ਬਈ ਕੰਬਾਈਨ ਦਾ। ਸਾਰੇ ਪਾਸੋਂ ਬਾਈ ਕਹਿੰਦੇ ਕੰਬਾਈਨ ਚੈੱਕ ਕਰਕੇ ਸਾਡੇ ਘਰੋਂ ਲੈ ਜਾਓ। ਕਿਸੇ ਵੀਰ ਭਰਾ ਨੇ ਬਾਈ ਕੰਬਾਈਨ ਲੈਣੀ ਹੋਵੇ ਤੇ ਏਰੀਆ ਰਾਮਪੁਰਾ ਫੂਲ, ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡੇ 'ਚ ਪੈਂਦਾ ਵੀ ਏਰੀਆ ਰਾਮਪੁਰਾ ਫੂਲ, ਤੇ ਰਾਮਪੁਰਾ ਫੂਲ ਬਈ ਕੰਬਾਈਨ ਖੜੀ ਆ। ਕਿਸੇ ਵੀਰ ਭਰਾ ਨੇ ਬਈ ਕੰਬਾਈਨ ਲੈਣੀ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ 18 ਤਵੀਆਂ ਲੈਣੀਆਂ ਹੋਣ, ਸਾਰੇ ਭਰਾ ਦੇਖ ਲਓ ਬਾਈ। ਕਿਸੇ ਵੀ ਵੀਰ ਭਰਾ ਨੇ ਬਈ 18 ਤਵੀਆਂ ਲੈਣੀਆਂ ਹੋਣ ਤੇ ਖਾਲਸੇ ਵਾਲਿਆਂ ਦੀਆਂ ਬਣੀਆਂ ਬਈ, ਜੌੜੇ ਪੁਲਾਂ ਕੋਲੇ ਜਿਹੜੇ ਖਾਲਸੇ ਆ ਮਸ਼ਹੂਰ ਆ ਤਵੀਆਂ ਵਾਲੇ, ਉਹ ਤਵੀਆਂ ਉਹਨਾਂ ਤੋਂ ਬਣੀਆਂ ਬਾਈਆਂ ਦੀਆਂ ਤਵੀਆਂ ਇਹ। ਕਿਸੇ ਵੀਰ ਭਰਾ ਨੇ ਬਈ ਤਵੀਆਂ ਲੈਣੀਆਂ ਹੋਣ ਤੇ ਬਾਈ ਕਹਿੰਦੇ ਪੂਰੀਆਂ ਭਾਰੀਆਂ ਤੇ ਪੂਰੀਆਂ ਹੈਵੀ ਤਵੀਆਂ ਤੇ ਪੂਰੀਆਂ ਸੁੱਧ ਆ ਬਾਈ, ਵਾਹ ਕੇ ਚੈੱਕ ਕਰਕੇ ਤਵੀਆਂ ਲੈ ਜਾਓ ਬਈ। ਕਿਸੇ ਵੀਰ ਭਰਾ ਨੇ ਬਈ ਤਵੀਆਂ ਲੈਣੀਆਂ ਹੋਣ 18 ਤੇ ਇਹ ਖੜੀਆਂ ਏਰੀਆ ਸਮਰਾਲਾ, ਸਮਰਾਲੇ ਏਰੀਏ 'ਚ ਵੀ ਤਵੀਆਂ ਖੜੀਆਂ ਤੇ ਬਾਈ ਕਹਿੰਦੇ 90,000 ਦੇ ਆਸੇ-ਪਾਸੇ ਤਵੀਆਂ ਦੇਵਾਂਗੇ। ਕਿਸੇ ਵੀਰ ਭਰਾ ਨੇ ਬਈ ਤਵੀਆਂ ਲੈਣੀਆਂ ਹੋਣ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ। ਬਾਈ ਜੀ, ਕਿਸੇ ਵੀਰ ਭਰਾ ਨੇ ਤਵੀਆਂ ਲੈਣੀਆਂ ਹੋਣ 18, ਸਾਰੇ ਭਰਾ ਦੇਖ ਲਓ ਬਾਈ। ਕਿਸੇ ਵੀ ਵੀਰ ਭਰਾ ਨੇ ਬਈ ਤਵੀਆਂ 18 ਲੈਣੀਆਂ ਹੋਣ ਤੇ ਇਹ ਨੂਰ ਮਹਿਲ ਦੀਆਂ ਬਣੀਆਂ ਤਵੀਆਂ 18 ਬਾਈ, ਤੇ ਪਿੰਡ ਪਈਆਂ ਰਾਈਆਂ ਵਾਲੇ, ਪਿੰਡ ਬਾਈ ਰਾਈਆਂ ਵਾਲਾ ਬਾਈ ਦਾ, ਤੇ ਫਰੀਦਕੋਟ ਦੇ ਕੋਲੇ ਪਿੰਡ ਆ ਬਾਈ, ਫਰੀਦਕੋਟ ਏਰੀਏ 'ਚ ਪਿੰਡ ਪੈਂਦਾ ਬਾਈ ਰਾਈਆਂ ਵਾਲਾ ਬਾਈ ਦਾ। ਤੇ ਰਾਈਆਂ ਵਾਲੇ ਪਿੰਡ ਪਈਆਂ ਬਈ ਤਵੀਆਂ। ਕਿਸੇ ਵੀਰ ਭਰਾ ਨੇ ਬਈ ਤਵੀਆਂ ਲੈਣੀਆਂ ਹੋਣ ਤੇ ਬਾਈ ਕਹਿੰਦਾ 68,000 ਦੇ ਆਸੇ-ਪਾਸੇ ਮੈਂ ਤਵੀਆਂ ਬਈ ਦੇ ਦੂੰਗਾ। ਕਿਸੇ ਭਰਾ ਨੇ ਬਈ ਤਵੀਆਂ ਲੈਣੀਆਂ ਹੋਣ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲੇ ਸੱਤ ਸੀ ਮਸ਼ੀਨਰੀਆਂ ਦੀਆਂ ਤੇ ਆਪਾਂ ਸੱਤੇ ਦਿਖਾਤੀਆਂ ਬਾਈ, ਤੇ ਕੱਲ ਨੂੰ ਨਵੀਆਂ ਮਸ਼ੀਨਰੀਆਂ ਲੈ ਕੇ ਆਪਾਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।